ਖਰਾਬ ਮੌਸਮ ਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰੈਲੀ ਵਿੱਚ ਨਾ ਪਹੁੰਚਣ ਤੇ ਰੈਲੀ ਕੀਤੀ ਗਈ ਅਣਮਿੱਥੇ ਸਮੇਂ ਲਈ ਮੁਅੱਤਲ। ਹਲਕਾ ਡੇਰਾ ਬਾਬਾ ਨਾਨਕ ਤੋਂ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਵੱਲੋਂ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ ਕਸਬਾ ਕਲਾਨੌਰ ਦੇ ਬਾਬਾ ਕਾਜ ਸਟੇਡੀਅਮ ਵਿੱਚ ਮਹਾਂ ਰੈਲੀ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਹਜ਼ਾਰਾਂ ਵਲੰਟੀਅਰ ਅਤੇ ਵਰਕਰ ਸ਼ਮੂਲੀਅਤ ਕੀਤੀ, ਪਰ ਖਰਾਬ ਮੌਸਮ ਦੇ ਚੱਲਦਿਆਂ ਤੇ ਆਏ ਹਨੇਰੀ ਝੱਖੜ ਅਤੇ ਨਾੜ ਨੂੰ ਲੱਗੀ ਅੱਗ ਦੇ ਕਾਰਨ ਪੰਡਾਲ ਵਿੱਚ ਲੱਗਾ ਟੈਂਟ ਹਵਾ ਵਿੱਚ ਉੱਡਦਾ ਦਿਖਾਈ ਦਿੱਤਾ। ਇੱਥੋਂ ਤੱਕ ਕਿ ਲੋਕਾਂ ਨੇ ਪਰਦਿਆਂ ਅਤੇ ਪਾਈਪਾਂ ਨੂੰ ਫੜ ਕੇ ਰੱਖਿਆ ਤਾਂ ਜੋ ਰੈਲੀ ਵਿੱਚ ਆਏ ਲੋਕਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਪਹੁੰਚੇ। ਉਧਰ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਸਟੇਜ ਤੇ ਬੋਲਦਿਆਂ ਕਿਹਾ ਕਿ ਇਹ ਹਨੇਰੀ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਆਮ ਆਦਮੀ ਪਾਰਟੀ ਦੀ ਹਨੇਰੀ ਝੁੱਲੀ ਹੈ, ਜੋ ਕਿ 4 ਜੂਨ ਨੂੰ ਸਪਸ਼ਟ ਕਰ ਦੇਵੇਗੀ ਕਿ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਜਿੱਤ ਕੇ ਇਤਿਹਾਸ ਰਚੇਗੀ।
ਹਾਂਜੀ।
ਰੈਲੀ ਹੀ ਅੱਜ ਤੇ ਕੀ ਗੱਲ, ਭਗਵੰਤ ਮਾਨ ਜੀ ਕਿਉਂ ਨਹੀਂ ਆਏ?
ਪਹਿਲੇ ਤੇ ਮੈਂ,
ਓ ਯਾਰ, ਮੈਂ ਉਹ ਤੁਹਾਨੂੰ ਵੇਖਣਾ ਜਾਣਾ।
ਪਹਿਲਾਂ ਤਾਂ ਮੈਂ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼
ਉਹ ਭਰਾ, ਮੈਂ ਕਿਹਾ ਤਾਂ ਤਾਂ ਕਿਹੜਾ ਤੁਹਾਡੇ ਕਹਿੰਦਾ ਗੱਲ।
ਪਹਿਲਾਂ ਤਾਂ ਮੈਂ ਸਮੁੱਚੇ ਆਮ ਆਦਮੀ ਪਾਰਟੀ ਦੇ ਕੱਲੇ ਕੱਲੇ ਵਰਕਰਾਂ ਨੂੰ ਔਰ ਸਾਰੇ ਅਹੁਦੇਦਾਰਾਂ ਨੂੰ ਔਰ ਜਨਤਾ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜੀ ਅੱਜ ਜ਼ਮਾਨਤ ਮਿਲ ਚੁੱਕੀ ਹੈ। ਉਹਦੇ ਕਰਕੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅੰਮ੍ਰਿਤਸਰ ਪਹੁੰਚ ਗਏ ਸੀ ਤੇ ਆਉਣ ਲੱਗੇ ਤੇ ਮੈਨੂੰ ਟੈਲੀਫੋਨ ਆ ਗਿਆ ਉਹਨਾਂ ਦਾ ਵੀ ਮੈਂ ਜਿਹੜਾ ਅੱਜ ਵਾਪਸੀ ਜਾਣਾ ਪੈਣਾ ਮੈਨੂੰ, ਮੈਂ ਰਿਸੀਵ ਕਰਨਾ ਹੈ ਉਹਨਾਂ ਨੂੰ ਜਾ ਕੇ। ਸੋ ਅੱਜ ਦਾ ਪ੍ਰੋਗਰਾਮ ਜਿਹੜਾ ਪੋਸਟਪੋਨ ਹੋਇਆ, ਇਹਦੇ ਕਰਕੇ ਜਿਹੜਾ ਆਉਣ ਵਾਲਾ ਟਾਈਮ ਆ, ਇਸੇ ਹੀ ਜਗ੍ਹਾ ਤੇ ਅਰਵਿੰਦ ਕੇਜਰੀਵਾਲ ਜੀ ਤੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੁਬਾਰਾ ਆਉਣਗੇ। ਔਰ ਦੂਸਰਾ, ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਆਪਣਾ ਵੀ ਫਰਜ਼ ਬਣਦਾ ਹੈ, ਜਿਤਨਾ ਟੈਂਟ ਵਿੰਗਾ ਹੋ ਗਿਆ, ਸਾਰਾ ਪੰਡਾਲ ਟੇਢਾ ਹੋ ਗਿਆ ਔਰ ਇੱਥੇ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾਈ ਗਈ, ਵੀ ਸਾਨੂੰ ਵੀ ਇਹ ਹੈ ਵੀ ਇਹ ਲੋਕ ਸਾਡੇ ਹੈ, ਪਰਿਵਾਰ ਹੈ ਸਾਡਾ, ਕਿਤੇ ਨਾ ਕਿਤੇ ਇਹਨਾਂ ਦਾ ਕੋਈ ਜਾਨੀ ਮਾਲੀ ਸਿਹਤ ਦਾ ਨੁਕਸਾਨ ਨਾ ਹੋਵੇ, ਅਸੀਂ ਇਹਨੂੰ ਪੋਸਟਪੋਨ ਕਰਨਾ ਚੰਗਾ ਸੀ।
ਸ਼ਰਾਰਤੀ ਅਨਸਰ ਤੁਹਾਡਾ ਕੀ ਮੁਰਾਦ ਆ ਵੀ ਉਹ ਕਿਹਦੇ ਤੇ ਦਿੱਤਾ ਜਾਂਦਾ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਕਈ ਤੁਹਾਨੂੰ ਪਤਾ ਹੀ ਹੈ ਸਾਰਾ ਵੀ ਚਾਹੁੰਦੇ ਨੇ ਵੀ ਆਮ ਆਦਮੀ ਪਾਰਟੀ ਤਰੱਕੀ ਨਾ ਕਰ ਸਕੇ, ਪਰ ਇੱਕ ਗੱਲ ਤੁਹਾਨੂੰ ਮੈਂ ਦੱਸਾਂ, ਇਹ ਜਿਸ ਰਫ਼ਤਾਰ ਨਾਲ ਵੱਧ ਰਹੇ ਆ ਨਾ, ਇਹ ਸੁਪਨੇ ਲੈਣੇ ਬੰਦ ਕਰ ਦੇਣਗੇ ਵੀ ਇਹਨਾਂ ਦੇ ਵਿੱਚੋਂ ਕੋਈ ਰਾਜਨੀਤੀ।
ਸਰ, ਅੱਜ ਦੀ ਰੈਲੀ ਤੇ ਕੋਈ ਲੱਗਦਾ ਕਿ ਵੀ ਆਪਣਾ ਵਿਰੋਧੀਆਂ ਦੀ ਨੀਂਦ ਉੱਡੇਗੀ ਜੀ?
ਕਿਹੜੀ ਅੱਜ ਦੀ? ਨਹੀਂ, ਅੱਜ ਤੇ ਰੈਲੀ ਸਾਨੂੰ ਇੱਕ ਹਿਸਾਬ ਦੀ ਕੈਂਸਲ ਹੀ ਕਰਨੀ ਪਈ ਜੀ, ਪਰ ਜਿਹੜਾ ਇਕੱਠ ਹੋ ਗਿਆ ਤੇ ਜਿਹੜੇ ਲੋਕ ਹਾਲੇ ਬਾਹਰ ਸੀ, ਠੀਕ ਆ, ਇਹ ਵਿਰੋਧੀਆਂ ਦੀ ਨੀਂਦ ਨਹੀਂ। ਇਹ ਤੁਸੀਂ ਖੜ੍ਹ ਜਾਓ, ਜਿੱਦਣ ਅਰਵਿੰਦ ਕੇਜਰੀਵਾਲ ਜੀ ਆਉਣਗੇ, ਸੀਐਮ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਉਣਗੇ, ਉਦਣ ਪਤਾ ਲੱਗੂ। ਮਾਹੌਲ ਇੰਨੀ ਕੁ ਪਰਮਾਤਮਾ ਦੀ ਚੜ੍ਹਦੀ ਕਿਰਪਾ ਹੈ, ਇੰਨੀ ਕੁ ਮੈਂ ਕਹਿ ਸਕਦਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਆਸ ਹੈ। ਲੋਕ ਚਾਹੁੰਦੇ ਨੇ ਵੀ ਯਾਰ ਅੱਗੇ ਬੀਜੇਪੀ ਦਾ ਸੰਨੀ ਦਿਓਲ ਬਣਾ ਕੇ ਵੇਖ ਲਿਆ, ਕਾਂਗਰਸ ਵੇਖ ਲਈ, ਹੁਣ ਆਮ ਆਦਮੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਬਣਾ ਕੇ ਵੇਖੀਏ ਵੀ ਤਾਂ ਜੋ ਕਿ ਸਾਡੇ ਕੰਮ ਹੋ ਸਕਣ।
ਅਗਲੀ ਡੇਟ ਸਰ ਕੋਈ ਡਿਸਾਈਡ ਕੀਤੀ?
ਹਾਂ, ਨਹੀਂ ਜੀ, ਅੱਜ ਤੇ ਸਾਨੂੰ ਸਮਝ ਲਓ ਵੀ ਸਾਡਾ ਤੇ ਜਸ਼ਨ ਮਨਾਉਣ ਦਾ ਦਿਨ ਆ ਜੀ। ਅੱਜ ਸਾਰੇ ਵਰਕਰਾਂ ਨੂੰ ਵਧਾਈ ਦੇਣੀ ਹੈ, ਕਿਉਂਕਿ ਸਾਡਾ ਪਠਾਨਕੋਟ ਦੇ ਵਿੱਚ ਵੀ ਅੱਜ ਬੜਾ ਵੱਡਾ ਰੋਡ ਸ਼ੋਅ ਹੈ ਤੇ ਉਹਦਾ ਵੀ ਹੁਣ ਜਿਹੜਾ ਸਾਨੂੰ, ਕਿਉਂਕਿ ਅੱਜ ਜਿਹੜਾ ਇਹ ਦਿਨ ਹੈ ਸਾਡੇ ਲਈ ਬੜਾ ਖੁਸ਼ੀਆਂ ਭਰਿਆ ਵਾ। ਅਗਲੀ ਵਾਰੀ ਜਦੋਂ ਸਾਨੂੰ ਮੌਕਾ ਮਿਲਦਾ ਹੈ, ਇਹਦੇ ਨਾਲੋਂ ਦੂਣੇ ਚੂਣੇ ਹੋਰ ਉੱਭਰ ਕੇ ਅੱਗੇ।
ਵਿਰੋਧੀਆਂ ਨੂੰ ਕੋਈ ਸੁਨੇਹਾ ਦਿੰਦੇ ਹੋ?
ਸੁਨੇਹਾ ਇਹੋ ਹੀ ਕਹਿੰਦੇ ਨੇ ਨਾ ਵੀ ਬੁਖਲਾਇਆ ਗਏ ਨੇ, ਡਰ ਗਏ ਨੇ ਹੁਣ। ਹੁਣ ਕਦੀ ਕੁਝ
ਲੱਗਦਾ ਕੁਦਰਤ ਧੱਕਾ ਕਰ ਗਈ ਅੱਜ।
ਨਹੀਂ, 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 ਦੇਖੋ, ਕੁਦਰਤ ਧੱਕਾ ਨਹੀਂ, ਕੁਦਰਤ ਬੇਅੰਤ ਹੈ। ਪਰ ਇੰਨਾ ਮੈਂ ਦੱਸ ਦਿਆਂ, ਸਾਡਾ ਆਪਣਾ ਵੀ ਫਰਜ਼ ਬਣਦਾ ਹੈ, ਕਿਉਂਕਿ ਸਾਡੇ ਪਰਿਵਾਰ ਨੇ ਸਾਰੇ, ਸਾਡੇ ਬਜ਼ੁਰਗ ਆਏ ਨੇ, ਸਾਡੇ ਨੌਜਵਾਨ ਭਰਾ ਆਏ ਨੇ, ਬੱਚੇ ਆਏ ਨੇ, ਕਿਸੇ ਦਾ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ। ਇਹ ਆਪਣੇ ਲੋਕਾਂ ਕਰਕੇ ਤੇ ਆਪਾਂ ਰੈਲੀਆਂ ਕਰਦੇ, ਲੋਕਾਂ ਕਰਕੇ ਤੇ ਆਪਾਂ ਸਰਕਾਰਾਂ ਬਣਾਉਂਦੇ ਆ, ਤੇ ਜੇ ਇਹਨਾਂ ਦਾ ਕੋਈ ਨੁਕਸਾਨ ਹੋ ਜੇ ਤੇ ਫਿਰ ਉਹ ਕਦੀ ਵੀ ਆਪਣੇ ਆਪ ਨੂੰ ਸਾਨੂੰ ਸਮਝ ਲਓ ਵੀ ਸਾਡਾ ਜ਼ਮੀਰ ਅਲਾਉ ਨਹੀਂ ਕਰਦਾ।
ਸਰ, ਜਿਹੜੇ ਤੁਹਾਡੇ ਫਾਈਲ ਨੋਮੀਨੇਸ਼ਨ ਉਹ ਕਿੰਨੀ ਤਰੀਕ ਨੂੰ ਕਰਨੀ?
ਮੈਂ ਜੀ ਅੱਜ ਹੀ ਤੁਹਾਨੂੰ ਸ਼ਾਮ ਨੂੰ ਦੱਸ ਦੂੰਗਾ ਜੀ, ਔਰ ਉਹ ਵਧੀਆ ਨਾਲੇ ਪਤਾ ਲੱਗ ਜੂਗਾ ਵੀ ਕੀ ਬਣਦਾ।
ਹਾਂਜੀ, ਰੰਧਾਵਾ ਸਾਹਿਬ।